ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਦਾ ਬਹੁਤ-ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਤੇ ਬਹੁਤ ਧੰਨਵਾਦ ਲੋਕਾਂ ਦਾ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਤੇ ਇੱਥੇ ਆ ਕੇ ਟੈਸਟ ਕਰਵਾ ਰਹੇ ਨੇ। ਠੀਕ ਹੈ ਜੀ। ਇਹਦੇ ਚ ਆਪਾਂ ਕੈਂਸਰ ਦਾ ਟੈਸਟ ਕਰਾਂਗੇ ਜੀ, ਕਾਲੇ ਪੀਲੇ ਦਾ ਟੈਸਟ ਕਰਾਂਗੇ, ਅੱਖਾਂ ਦਾ ਟੈਸਟ ਕਰਾਂਗੇ, ਅੱਖਾਂ ਦੀ ਐਨਕ ਫ੍ਰੀ ਹੋਊਗੀ, ਬੀਪੀ, ਸ਼ੂਗਰ, ਸਾਰੇ ਟੈਸਟ ਫ੍ਰੀ ਹੋਣਗੇ ਵਿਦ ਦਵਾਈਆਂ। ਇਹਦੇ ਚ ਜਿਹੜੇ ਮੇਨ ਟੈਸਟ ਹੈ, ਜਿਵੇਂ ਲੇਡੀਜ਼ ਦਾ ਮੈਮੋਗ੍ਰਾਫੀ ਹੋ ਗਿਆ, ਬੰਦਿਆਂ ਦੇ ਗਦੂਦਾਂ ਦੇ ਕੈਂਸਰ ਦੀ ਜਾਂਚ ਹੋਊਗੀ ਜੀ, ਹੱਡੀ ਦੀ ਜਾਂਚ ਹੋਊਗੀ, ਬਲੱਡ ਕੈਂਸਰ ਦੀ ਜਾਂਚ ਹੋਊਗੀ, ਮੂੰਹ ਦੇ ਕੈਂਸਰ ਦੀ ਜਾਂਚ ਹੋਊਗੀ। ਇਹਦੇ ਚ ਆਲਮੋਸਟ ਸਾਰੇ ਟੈਸਟ ਆ ਜਿਹੜੇ ਫ੍ਰੀ ਕੀਤੇ ਜਾਣਗੇ ਜੀ ਤੇ ਨਾਲ ਦੀ ਨਾਲ ਮੈਡੀਸਨ ਦਿੱਤੀ ਜਾਊਗੀ। ਉਸ ਤੋਂ ਬਾਅਦ ਰੱਬ ਨਾ ਕਰੇ ਜੇ ਇੱਕ ਪਰਸੈਂਟ ਕੋਈ ਪੇਸ਼ੈਂਟ ਪੋਜ਼ਿਟਿਵ ਆਂਦਾ ਵਾ ਤੇ ਇਹਦਾ ਹਸਪੀਟਲ ਅਨੰਦਪੁਰ ਸਾਹਿਬ ਅ, ਦੀ ਤਿਆਰੀ ਆ, ਓਪਨ ਹੋ ਰਿਹਾ ਇਹਦਾ ਹਸਪੀਟਲ ਕੈਂਸਰ ਦਾ ਇੱਕ ਸੰਗਰੂਰ ਚ ਆ, ਜਿਹੜਾ ਕੁਲਵੰਤ ਸਿੰਘ ਧਾਲੀਵਾਲ ਹੋਣਾਂ ਦੇ ਅ, ਸਦਕਾ ਚੱਲ ਰਿਹਾ ਵਾ।
ਇਹ ਮਨਪ੍ਰੀਤ ਜੀ, ਜੇ ਕਿਸੇ ਨੂੰ ਕੋਈ ਸ਼ਿਕਾਇਤ ਆਉਂਦੀ ਆ, ਕੋਈ ਪੋਜ਼ਿਟਿਵ ਆਉਂਦਾ ਹੈਗਾ, ਉਹ ਮਰੀਜ਼ ਦਾ ਫਿਰ ਇਲਾਜ ਤੁਸੀਂ ਵੀ ਕੀਤਾ ਜਾਊਗਾ ਜਾਂ ਉਹ
ਨਹੀਂ, ਉਹਦਾ ਇਲਾਜ ਕੈਂਪ ਵੱਲੋਂ ਫ੍ਰੀ ਨਹੀਂ ਕੀਤਾ ਜਾਊਗਾ, ਉਹਨੂੰ ਅਵੇਅਰਨੈਸ ਦਿੱਤੀ ਜਾਊਗੀ ਜੀ। ਕੈਂਪ ਵੱਲੋਂ ਸਿਰਫ ਅਵੇਅਰ ਕਰ ਸਕਦੇ ਆ। ਇਹਦਾ ਇਲਾਜ ਵੈਸੇ ਅ, ਫਰੀਦਕੋਟ ਹਸਪੀਟਲ ਆਪਣਾ ਸਰਕਾਰੀ, ਉੱਥੇ ਟੋਟਲ ਫ੍ਰੀ ਹੁੰਦਾ ਜੀ। ਬਠਿੰਡੇ ਏਮਜ਼ ਵਿੱਚ ਆ, ਤੁਸੀਂ ਉੱਥੇ ਜਾ ਕੇ ਆਪਣਾ ਇਲਾਜ ਫ੍ਰੀ ਕਰਵਾ ਸਕਦੇ ਹੋ। ਇਹਦੀਆਂ ਬਿਲਕੁਲ ਫ੍ਰੀ ਦਵਾਈਆਂ ਹੁੰਦੀਆਂ ਨੇ। ਅ, ਬਾਹਰ ਮਹਿੰਗੇ ਹਸਪੀਟਲਾਂ 'ਚ ਜਾਣ ਦੇ ਨਾਲੋਂ ਆਪਾਂ ਸਰਕਾਰੀ ਨੂੰ ਪ੍ਰੈਫਰ ਜ਼ਿਆਦਾ ਦਈਏ ਤੇ ਉੱਥੇ ਜਾ ਕੇ ਆਪਾਂ ਸਾਰੇ ਟੈਸਟ ਫ੍ਰੀ ਕਰਵਾ ਸਕਦੇ ਹਾਂ ਐਂਡ ਮੈਡੀਸਨ ਵੀ ਲੌਂਗ ਟਾਈਮ ਚਲਾ ਸਕਦੇ ਹਾਂ।
ਮਨਪ੍ਰੀਤ ਜੀ, ਤੁਹਾਡੇ ਕੋਲ ਮਰੀਜ਼ ਆਏ ਆ, ਜ਼ਿਆਦਾ ਬਜ਼ੁਰਗ ਗਿਣਤੀ ਵਿੱਚ ਆਏ ਆ।
ਹਾਂਜੀ। ਠੀਕ ਹੈ ਜੀ।
ਤੇ ਤੁਸੀਂ ਬਜ਼ੁਰਗ ਜਾਂ ਹੋਰ ਜਿਹੜੇ ਕੁਝ ਨੌਜਵਾਨ ਵੀ ਇੱਥੇ ਸੇਵਾ ਵੀ ਕਰਦੇ, ਕੀ ਸੰਦੇਸ਼ ਦਓਗੇ?
ਉਹ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜੀ ਆਪਾਂ ਥੋੜਾ ਜਿਹਾ ਆਪਣੀ ਸਿਹਤ ਵੱਲ ਵੱਧ ਧਿਆਨ ਦਈਏ ਤੇ ਨਸ਼ਿਆਂ ਤੋਂ ਥੋੜਾ ਦੂਰ ਰਹੀਏ ਜੀ। ਤੇ ਨੰਬਰ ਦੋ, ਪਹਿਲਾਂ ਆਪਾਂ ਰਸੋਈ ਨੂੰ ਠੀਕ ਕਰ ਲਈਏ ਆਪਾਂ ਥੋੜਾ ਜਿਹਾ ਜੀ। ਰਸੋਈ ਦੇ ਵਿੱਚ ਸਭ ਤੋਂ ਮੇਨ ਗੱਲ ਆ ਖੰਡ ਦਾ ਜਿੰਨਾ ਹੋ ਸਕਦਾ ਘੱਟ ਤੋਂ ਘੱਟ ਇਸਤੇਮਾਲ ਕਰੋ ਜੀ, ਜਿੰਨਾ ਹੋ ਸਕਦਾ। ਦਿਨ ਦੇ ਵਿੱਚ ਇੱਕ ਵਾਰ ਤੁਸੀਂ ਚਾਹ ਪੀ ਲਓ, ਫਿੱਕੀ ਪੀ ਲਓ। ਮਾਰਨਿੰਗ ਦੇ ਵਿੱਚ ਚਾਹ ਦੇ ਨਾਲ ਹਲਕਾ ਫੁਲਕਾ ਕੁਝ ਖਾ ਲਓ। ਉਹ ਕੈਂਸਰ ਦੀਆਂ ਮੇਨ ਨਿਸ਼ਾਨੀਆਂ। ਕੈਂਸਰ ਆਉਣ ਤੋਂ ਤਿੰਨ ਮਹੀਨੇ ਪਹਿਲਾਂ ਆਪਦੇ ਅਹ, ਦਿੰਦਾ ਵਾ, ਐਕਸ਼ਨ ਦਿੰਦਾ ਵਾ ਵੀ ਮੈਂ ਆ ਰਿਹਾ ਵਾਂ, ਜਿਹਦੇ ਕਰਕੇ ਆਪਾਂ ਨੂੰ ਨਹੀਂ ਪਤਾ ਲੱਗਦਾ, ਧਿਆਨ ਨਹੀਂ ਦੇ ਰਹੇਗੇ ਆਪਾਂ, ਪਹਿਲੇ ਚ ਟੈਸਟ ਨਹੀਂ ਕਰਵਾ ਰਹੇਗੇ। ਕੈਂਸਰ ਲਾਸਟ ਸਟੇਜ ਤੇ ਆ ਕੇ ਇਹਦੀ ਕੋਈ ਮੈਡੀਸਨ ਨਹੀਂ ਹੈਗੀ। ਅ, ਇਸ ਤੋਂ ਪਹਿਲਾਂ, ਲਾਸਟ ਸਟੇਜ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਇਹਦੇ ਟੈਸਟ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਤੱਕ ਠੀਕ ਆ, ਉਦੋਂ ਤੱਕ ਟੈਸਟ ਜ਼ਰੂਰ ਕਰਾਓ। ਉਹ ਕਿਸੇ ਵੀ ਨ- ਨੇੜਲੇ ਹਸਪੀਟਲ ਜਾ ਕੇ ਕਰਵਾ ਸਕਦੇ ਹੋ ਤੁਸੀਂ। ਜਿੱਥੇ ਜਿੱਥੇ ਵੀ ਕੁਲਵੰਤ ਸਿੰਘ ਧਾਲੀਵਾਲ ਉਹਨਾਂ ਦੇ ਕੈਂਪ ਲੱਗਦੇ ਨੇ, ਤੁਸੀਂ ਉੱਥੇ ਜਾ ਕੇ ਟੈਸਟ ਕਰਵਾ ਸਕਦੇ ਹੋ। ਮੋਰ ਇਨਫੋਰਮੇਸ਼ਨ, ਕੁਲਵੰਤ ਸਿੰਘ ਧਾਲੀਵਾਲ ਇਹਨਾਂ ਦਾ ਫੇਸਬੁੱਕ ਤੇ ਪੇਜ ਆ, ਤੁਸੀਂ ਉੱਥੇ ਜਾ ਕੇ ਹੋਰ ਬਹੁਤ ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਤੇ ਜੇ ਕਿਸੇ ਨੇ ਵੀਰ ਭਰਾ ਨੇ ਇਹਨਾਂ ਦਾ ਕੈਂਪ ਕਰਵਾਉਣਾ ਵਾ ਕੁਲਵੰਤ ਸਿੰਘ ਧਾਲੀਵਾਲ ਦਾ, ਤਾਂ ਤੁਸੀਂ ਡਾਕਟਰ ਧਰਮਿੰਦਰ ਧਰਮਿੰਦਰ ਢਿੱਲੋਂ ਕੁਲਵੰਤ ਸਿੰਘ ਨਾਲ ਅ, ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਗੱਲਬਾਤ, ਜਿਨ੍ਹਾਂ ਨੇ ਵੀ ਕੈਂਪ ਕਰਾਉਣਾ ਚਾਹੁੰਦੇ ਹੋ। ਤੇ ਮੋਸਟਲੀ ਸਾਰੇ ਪਿੰਡਾਂ ਨੂੰ ਇਹੀ ਅਪੀਲ ਆ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਵਾ ਇਸ ਕੈਂਪ ਦਾ ਲਾਹਾ ਉਠਾਓ। ਤੇ ਆਪਣੇ ਮੇਨ ਬੱਸ ਜਿਹੜੀ ਆਪਾਂ ਪਹਿਲੀ ਬੱਸ ਹੀ ਦੇਖ ਰਹੇ ਹਾਂ ਜੀ, ਇਹ ਲੇਡੀਜ਼ ਵਾਸਤੇ ਆ ਮੇਨ, ਜਿਹਦੇ ਚ ਲੇਡੀਜ਼ ਦਾ ਮੈਮੋਗ੍ਰਾਫੀ ਹੋਊਗੀ ਜੀ, ਬ੍ਰੈਸਟ ਕੈਂਸਰ ਦੀ ਜਾਂਚ ਕੀਤੀ ਜਾਊਗੀ ਇਹਦੇ ਵਿੱਚ, ਸਭ ਤੋਂ ਪਹਿਲੀ ਬੱਸ ਦੇ ਵਿੱਚ ਜਿਹੜੀ ਮੇਨ ਆ ਜੀ। ਫਿਰ ਜਿਹੜੀ ਦੂਸਰੀ ਬੱਸ ਆਪਣੇ ਕੋਲੇ ਨਾਲ ਖੜੀ ਹੈ ਜੀ, ਤੁਸੀਂ ਉਧਰ ਵੀ ਦੇਖ ਸਕਦੇ ਹੋ ਜੀ। ਇਹਦੇ ਚ ਇਹਦੇ ਲੈਬੋਰਟਰੀ, ਇਹਦੇ ਚ ਜਿਵੇਂ ਮੰਨ ਕੇ ਚੱਲੋ ਜੀ ਬੀਪੀ ਦਾ, ਸ਼ੂਗਰ ਦਾ, ਅ, ਉਹ ਸਾਰੇ ਟੈਸਟ ਹੋਣਗੇ ਜੀ, ਬਲੱਡ ਦੇ ਟੈਸਟ ਸਾਰੇ ਇਹਦੇ ਵਿੱਚ ਹੋਣਗੇ ਜੀ ਇਸ ਬੱਸ ਦੇ ਵਿੱਚ। ਇਸ ਤੋਂ ਬਾਅਦ ਆਪਣੀ ਇੱਕ ਬੱਸ ਆਂਦੀ ਜੀ।
ਜੀ,
ਇਹ ਆਪਣੀ ਤੀਸਰੀ ਬੱਸ ਹੈ ਜੀ। ਅ, ਇਹਦੇ ਵਿੱਚ ਅੱਖਾਂ ਦਾ ਟੈਸਟ ਹੋਊਗਾ ਜੀ। ਅੱਖਾਂ ਦੀ ਐਨਕ ਨਾਲ ਦੇ ਨਾਲ ਤੁਹਾਨੂੰ ਦਿੱਤੀ ਜਾਊਗੀ, ਤੁਹਾਡੇ ਆਈਸ ਦੀ ਚੈੱਕ ਕਰਕੇ ਜਿਹੜਾ ਵੀ ਨੰਬਰ ਤੁਹਾਡੇ ਆਈਸ ਤੇ ਲੱਗਦਾ ਹੋਇਆ ਜੀ, ਅ, ਉਹਦੀ ਤੁਹਾਨੂੰ ਨਾਲ ਦੀ ਨਾਲ ਐਨਕ ਦਿੱਤੀ ਜਾਊਗੀ। ਇਹ ਅੱਖਾਂ ਵਾਸਤੇ ਆਪਣੀ ਸਪੈਸ਼ਲ ਬੱਸ ਹੈ ਜੀ।
ਟੈਸਟ ਜਾਂ ਕੀ ਇਲਾਜ ਹੋ ਰਿਹਾ?
ਅ, ਇਹਦੇ ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਂਦੀ। ਜਿਹੜੀ ਆਪਣੀ ਆਹ ਵਾਲੀ ਬੱਸ ਹੈ ਜੀ, ਇਹਦੇ ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ। ਅ, ਜਿਵੇਂ ਅ, ਕਿਸੇ ਨੂੰ ਕੋਈ ਗੁਟਕਾ ਖਾਂਦਾ ਜਾਂ ਕੋਈ ਹੋਰ ਕੋਈ ਵੀ ਅ, ਅ, ਖਾਂਦੇ ਆ ਜਾਂ ਨਹੀਂ ਵੀ ਖਾਂਦੇ, ਉਹਦੇ ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ ਜੀ ਆਪਣੀ ਆਹ ਵਾਲੀ ਬੱਸ ਦੇ ਵਿੱਚ।
ਤੇ ਦੂਜੇ ਵਾਲੀ ਬੱਸ ਆ?
ਜਿਹੜੀ ਦੂਸਰੀ ਵਾਲੀ ਬੱਸ, ਉਹਦੇ ਚ ਆਪਾਂ ਹੱਡੀ ਦਾ ਟੈਸਟ ਕਰਾਂਗੇ ਜੀ। ਉਹਦੇ ਚ ਹੱਡੀਆਂ ਕਿੰਨੀਆਂ ਕਮਜ਼ੋਰ ਨੇ ਕਿਸੇ ਦੀਆਂ, ਉਹਦੇ ਚ ਪੇਸ਼ੈਂਟ ਦਾ ਟੈਸਟ ਕੀਤਾ ਜਾਊਗਾ ਕਿ ਉਹਦੀ ਹ- ਮੰਨ ਲਓ ਕਿ ਉਹਦੇ ਚ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਉਹਨਾਂ ਦੇ ਹੱਡੀ ਦੇ ਟੈਸਟ ਕੀਤੇ ਜਾਣਗੇ ਜੀ ਸਾਰੇ।
ਗੋਡੇ ਵਗੈਰਾ ਦੁਖਦੇ ਜਾਂ?
ਜਿਵੇਂ ਨਹੀਂ ਜੀ, ਗੋਡੇ ਵਗੈਰਾ ਦੁਖਦੇ ਨਹੀਂਗੇ ਇਹਦੇ ਚ ਜੀ। ਇਹਦੇ ਚ ਟੈਸਟ ਕੀਤੇ ਜਾਣਗੇ, ਜਿਵੇਂ ਫੋਰ ਐਗਜ਼ਾਮਪਲ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਆਂਦੀ ਆ, ਰੱਬ ਨਾ ਕਰੇ ਉਹਦਾ ਸਟਾਰਟ ਹੋ ਰਿਹਾ ਵਾ, ਤਾਂ ਉਹਦੇ ਚ ਆਪਾਂ ਨੂੰ ਪਤਾ ਲੱਗ ਜਾਊਗਾ ਤਾਂ ਉਹਦਾ ਕੈਂਸਰ ਆ, ਹੱਡੀ ਵਾਲਾ ਤਾਂ ਨਹੀਂ ਕੈਂਸਰ, ਕਿ ਉਹਦੀਆਂ ਹੱਡੀਆਂ ਤਾਂ ਨਹੀਂ ਖੁਰ ਰਹੀਆਂ, ਹੱਡੀਆਂ ਵੀਕ ਤਾਂ ਨਹੀਂ ਹੋ ਰਹੀਆਂ। ਜੇ ਇੱਕ ਪਰਸੈਂਟ ਹੱਡੀਆਂ ਵੈਸੇ ਵੀ ਕਿਸੇ ਦੀਆਂ ਕਮਜ਼ੋਰ ਹੁੰਦੀਆਂ ਨੇ, ਮੰਨ ਲਓ ਅਹ ਕਿਸੇ ਦੀ ਡਾਈਟ ਨਹੀਂ ਪ੍ਰੋਪਰ ਹੈਗੀ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਉਹਦੇ ਵਾਸਤੇ ਉਸ ਤੋਂ ਬਾਅਦ ਆਪਣੇ ਕੋਲ ਡਾਕਟਰਸ ਦੀਆਂ ਅਹ, ਲੱਗਿਆ ਹੋਇਆ ਕੈਂਪ, ਉਹਦੇ ਨਾਲ ਨਾਲ ਤੁਹਾਨੂੰ ਮੈਡੀਸਨ ਦਿੱਤੀਆਂ ਜਾਣਗੀਆਂ ਜੀ ਹੱਡੀਆਂ ਨੂੰ ਅਹ, ਮਜ਼ਬੂਤ ਕਰਨ ਦੇ ਵਾਸਤੇ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਅੱਜ ਦਾ ਜਿਹੜਾ ਕੈਂਪ ਲੱਗਿਆ, ਇਹ ਮੇਨ ਕੈਂਸਰ ਵਾਸਤੇ ਹੀ ਹੈਗਾ ਜੀ?
ਇਹ ਮੇਨ ਅੱਖਾਂ ਦਾ ਤੇ ਕੈਂਸਰ ਦਾ ਕੈਂਪ ਆ ਜੀ, ਮੇਨ ਜਿਹੜਾ ਕੈਂਪ ਆਪਣਾ ਅੱਖਾਂ ਦਾ।
ਅੱਜ ਦੇ ਕੈਂਪ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਵਾਸੀਆਂ ਨੂੰ। ਆਪਣੇ ਪਿੰਡ ਕੋਕਰੀ ਹੇਰਾਂ ਜੀ, ਆਪਣੇ ਪੰਚਾਇਤ ਵੱਲੋਂ ਤੇ ਆਪਣਾ ਕਲੱਬ ਆ ਜੀ ਬਾਬਾ ਮੇਲਾ ਸਿੰਘ ਕਲੱਬ ਵੱਲੋਂ ਆਪਾਂ ਇੱਥੇ ਅੱਖਾਂ ਦਾ, ਕੈਂਸਰ ਦਾ ਤੇ ਵਰਲਡ ਕੇਅਰ ਕੈਂਸਰ ਵਾਲਿਆਂ ਦਾ ਕੈਂਪ ਲਵਾਇਆ ਵਾ, ਜਿਹਦੇ ਵਿੱਚ ਆਲਮੋਸਟ ਜਿੰਨੇ ਵੀ ਟੈਸਟ ਹੁੰਦੇ ਆ ਸਾਰੇ ਫ੍ਰੀ ਹੋਣੇ ਆ ਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਵੀ ਕੈਂਸਰ ਤੋਂ ਕਿਵੇਂ ਬਚਾਅ ਹੋ ਸਕਦਾ।
ਕਿ ਜਿਹੜੇ ਤੁਹਾਡੇ ਮਰੀਜ਼ ਆ ਰਹੇ, ਇਹ, ਅਹ, ਨੇੜੇ ਤੇੜੇ ਪਿੰਡ ਦੇ ਆ ਰਹੇ ਜਾਂ ਆਸੋ
ਨਹੀਂ, ਸਾਰੇ ਪਿੰਡਾਂ ਤੋਂ ਹੀ ਸਾਡੇ ਵੱਲੋਂ ਖੁੱਲਾ ਸੱਦਾ ਵਾ, ਜਿੱਥੋਂ ਮਰਜ਼ੀ ਕੋਈ ਆ ਜਾਵੇ, ਸਾਡੇ ਵੱਲੋਂ ਕੋਈ ਰੋਕ ਟੋਕ।
ਸਾਰੇ ਮੁਫਤ ਹੋਣਗੇ?
ਹਾਂਜੀ, ਸਾਰਾ ਕੁਝ ਮੁਫਤ ਆ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦਿੰਦੇ ਆ ਵੀ ਇਹ ਲੋਕ ਭਲਾਈ ਵਾਲੇ ਜਿੰਨੇ ਕੰਮ ਆ ਉਹਨਾਂ 'ਚ ਅੱਗੇ ਵਧੋ, ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਬਣਾਓ ਤੇ ਪੰਚਾਇਤਾਂ ਨੂੰ ਖਾਸ ਕਰਕੇ ਵੀ ਪੰਚਾਇਤਾਂ ਇਹਨਾਂ ਕੰਮਾਂ ਦੇ ਵਿੱਚ ਥੋੜਾ ਰੁਚੀ ਵਧਾਓ ਤਾਂ ਜੋ ਪਿੰਡ ਦੇ ਕੰਮਾਂ ਦੇ ਨਾਲ ਨਾਲ ਲੋਕ ਭਲਾਈ ਦੇ ਕੰਮ ਵੀ ਹੋ ਸਕਣ।
ਇੱਕ ਸਰਪੰਚ ਸਾਹਿਬ, ਅਸੀਂ ਦੇਖ ਰਹੇ ਵੀ ਬੱਸਾਂ ਕਾਫੀ ਆਈਆਂ ਹੋਈਆਂ, ਇਹ ਕਿੱਥੋਂ ਟੀਮ ਪਹੁੰਚੀ ਹੈ ਡਾਕਟਰ?
ਇਹ ਆਪਣੇ
ਜਲੰਧਰ ਦੀ ਟੀਮ ਆ ਜੀ, ਵਰਲਡ ਕੇਅਰ ਕੈਂਸਰ ਦੀ ਜਲੰਧਰ ਦੀ ਟੀਮ ਆ ਜੀ ਸਾਡੇ ਕੋਲ।
ਇਹ ਜਲੰਧਰ ਦੀ ਟੀਮ ਆ ਜੀ ਵਰਲਡ ਕੇਅਰ ਕੈਂਸਰ ਵਾਲਿਆਂ ਦੀ, ਕੁਲਵੰਤ ਧਾਲੀਵਾਲ ਉਹਨਾਂ ਵੱਲੋਂ ਭੇਜੇ ਗਏ।
ਇਹ ਕੈਂਪ 'ਚ ਤੁਹਾਡੇ 'ਚ ਕੀ ਕੀ ਜਾਂਚ ਹੋਊਗੀ, ਕੀ ਕੀ ਇਲਾਜ ਆ ਮਰੀਜ਼ਾਂ ਦੇ ਵਾਸਤੇ ਜਾਂ ਕੀ ਟੈਸਟ ਹੈਗੇ ਸਮਝੋ?
ਹਾਂਜੀ, ਅ, ਇਹਦੇ ਚ ਜਿਹੜਾ ਆ ਮੇਨ ਬੱਸ, ਜਿਹੜੀ ਆਪਾਂ ਪਹਿਲੀ ਬੱਸ ਹੀ ਦੇਖ ਰਹੇ ਹਾਂ ਜੀ, ਇਹ ਲੇਡੀਜ਼ ਵਾਸਤੇ ਆ ਮੇਨ, ਜਿਹਦੇ ਚ ਲੇਡੀਜ਼ ਦਾ ਮੈਮੋਗ੍ਰਾਫੀ ਹੋਊਗੀ ਜੀ, ਬ੍ਰੈਸਟ ਕੈਂਸਰ ਦੀ ਜਾਂਚ ਕੀਤੀ ਜਾਊਗੀ ਇਹਦੇ ਵਿੱਚ, ਸਭ ਤੋਂ ਪਹਿਲੀ ਬੱਸ ਦੇ ਵਿੱਚ ਜਿਹੜੀ ਮੇਨ ਆ ਜੀ। ਫਿਰ ਜਿਹੜੀ ਦੂਸਰੀ ਬੱਸ ਆਪਣੇ ਕੋਲੇ ਨਾਲ ਖੜੀ ਹੈ ਜੀ, ਤੁਸੀਂ ਉਧਰ ਵੀ ਦੇਖ ਸਕਦੇ ਹੋ। ਅ, ਦੂਸਰੀ ਬੱਸ ਅੱਖਾਂ ਦਾ ਚੈੱਕਅਪ ਹੋਊਗਾ ਜੀ। ਅ, ਤੇ ਜਿਹੜੀ ਇਹਦੇ ਚ ਇਹਦੇ ਲੈਬੋਰਟਰੀ, ਇਹਦੇ ਚ ਜਿਵੇਂ ਮੰਨ ਕੇ ਚੱਲੋ ਜੀ ਬੀਪੀ ਦਾ, ਸ਼ੂਗਰ ਦਾ, ਅ, ਉਹ ਸਾਰੇ ਟੈਸਟ ਹੋਣਗੇ ਜੀ, ਬਲੱਡ ਦੇ ਟੈਸਟ ਸਾਰੇ ਇਹਦੇ ਵਿੱਚ ਹੋਣਗੇ ਜੀ ਇਸ ਬੱਸ ਦੇ ਵਿੱਚ। ਇਸ ਤੋਂ ਬਾਅਦ ਆਪਣੀ ਇੱਕ ਬੱਸ ਆਂਦੀ ਜੀ, ਇਹ ਆਪਣੀ ਤੀਸਰੀ ਬੱਸ ਹੈ ਜੀ।
ਜੀ।
ਅ, ਇਹਦੇ ਵਿੱਚ ਅੱਖਾਂ ਦਾ ਟੈਸਟ ਹੋਊਗਾ ਜੀ, ਅੱਖਾਂ ਦੀ ਐਨਕ ਨਾਲ ਦੇ ਨਾਲ ਤੁਹਾਨੂੰ ਦਿੱਤੀ ਜਾਊਗੀ, ਤੁਹਾਡੇ ਆਈਸ ਦੀ ਚੈੱਕ ਕਰਕੇ ਜਿਹੜਾ ਵੀ ਨੰਬਰ ਤੁਹਾਡੇ ਆਈਸ ਤੇ ਲੱਗਦਾ ਹੋਇਆ ਜੀ, ਅ, ਉਹਦੀ ਤੁਹਾਨੂੰ ਨਾਲ ਦੀ ਨਾਲ ਐਨਕ ਦਿੱਤੀ ਜਾਊਗੀ। ਇਹ ਅੱਖਾਂ ਵਾਸਤੇ ਆਪਣੀ ਸਪੈਸ਼ਲ ਬੱਸ ਹੈ।
ਟੈਸਟ ਜਾਂ ਕੀ ਇਲਾਜ ਹੋ ਰਿਹਾ?
ਅ, ਇਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਂਦੀ। ਜਿਹੜੀ ਆਪਣੀ ਆਹ ਵਾਲੀ ਬੱਸ ਹੈ ਜੀ, ਇਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ। ਅ, ਜਿਵੇਂ ਅ, ਕਿਸੇ ਨੂੰ ਕੋਈ ਗੁਟਕਾ ਖਾਂਦਾ ਜਾਂ ਕੋਈ ਹੋਰ ਕੋਈ ਵੀ ਅ, ਅ, ਖਾਂਦੇ ਆ ਜਾਂ ਨਹੀਂ ਵੀ ਖਾਂਦੇ, ਉਹਦੇ 'ਚ ਮੂੰਹ ਦੇ ਕੈਂਸਰ ਦੀ ਜਾਂਚ ਕੀਤੀ ਜਾਊਗੀ ਜੀ ਆਪਣੀ ਆਹ ਵਾਲੀ ਬੱਸ ਦੇ ਵਿੱਚ।
ਤੇ ਦੂਜੇ ਵਾਲੀ ਬੱਸ ਆ?
ਜਿਹੜੀ ਦੂਸਰੀ ਵਾਲੀ ਬੱਸ, ਉਹਦੇ 'ਚ ਆਪਾਂ ਹੱਡੀ ਦਾ ਟੈਸਟ ਕਰਾਂਗੇ ਜੀ। ਉਹਦੇ 'ਚ ਹੱਡੀਆਂ ਕਿੰਨੀਆਂ ਕਮਜ਼ੋਰ ਨੇ ਕਿਸੇ ਦੀਆਂ, ਉਹਦੇ 'ਚ ਪੇਸ਼ੈਂਟ ਦਾ ਟੈਸਟ ਕੀਤਾ ਜਾਊਗਾ ਕਿ ਉਹਦੀ ਹ- ਮੰਨ ਲਓ ਕਿ ਉਹਦੇ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਉਹਨਾਂ ਦੇ ਹੱਡੀ ਦੇ ਟੈਸਟ ਕੀਤੇ ਜਾਣਗੇ ਜੀ ਸਾਰੇ।
ਗੋਡੇ ਵਗੈਰਾ ਦੁਖਦੇ ਜਾਂ?
ਜਿਵੇਂ ਨਹੀਂ ਜੀ, ਗੋਡੇ ਵਗੈਰਾ ਦੁਖਦੇ ਨਹੀਂਗੇ ਇਹਦੇ 'ਚ ਜੀ। ਇਹਦੇ 'ਚ ਟੈਸਟ ਕੀਤੇ ਜਾਣਗੇ, ਜਿਵੇਂ ਫੋਰ ਐਗਜ਼ਾਮਪਲ ਕਿਸੇ ਨੂੰ ਕੈਂਸਰ ਦੀ ਪ੍ਰੋਬਲਮ ਆਂਦੀ ਆ, ਰੱਬ ਨਾ ਕਰੇ ਉਹਦਾ ਸਟਾਰਟ ਹੋ ਰਿਹਾ ਵਾ, ਤਾਂ ਉਹਦੇ 'ਚ ਆਪਾਂ ਨੂੰ ਪਤਾ ਲੱਗ ਜਾਊਗਾ ਤਾਂ ਉਹਦਾ ਕੈਂਸਰ ਆ, ਹੱਡੀ ਵਾਲਾ ਤਾਂ ਨਹੀਂ ਕੈਂਸਰ, ਕਿ ਉਹਦੀਆਂ ਹੱਡੀਆਂ ਤਾਂ ਨਹੀਂ ਖੁਰ ਰਹੀਆਂ, ਹੱਡੀਆਂ ਵੀਕ ਤਾਂ ਨਹੀਂ ਹੋ ਰਹੀਆਂ। ਜੇ ਇੱਕ ਪਰਸੈਂਟ ਹੱਡੀਆਂ ਵੈਸੇ ਵੀ ਕਿਸੇ ਦੀਆਂ ਕਮਜ਼ੋਰ ਹੁੰਦੀਆਂ ਨੇ, ਮੰਨ ਲਓ ਅਹ ਕਿਸੇ ਦੀ ਡਾਈਟ ਨਹੀਂ ਪ੍ਰੋਪਰ ਹੈਗੀ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਉਹਦੇ ਵਾਸਤੇ ਉਸ ਤੋਂ ਬਾਅਦ ਆਪਣੇ ਕੋਲ ਡਾਕਟਰਸ ਦੀਆਂ ਅਹ, ਲੱਗਿਆ ਹੋਇਆ ਕੈਂਪ, ਉਹਦੇ ਨਾਲ ਨਾਲ ਤੁਹਾਨੂੰ ਮੈਡੀਸਨ ਦਿੱਤੀਆਂ ਜਾਣਗੀਆਂ ਜੀ ਹੱਡੀਆਂ ਨੂੰ ਅਹ, ਮਜ਼ਬੂਤ ਕਰਨ ਦੇ ਵਾਸਤੇ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਅੱਜ ਦਾ ਜਿਹੜਾ ਕੈਂਪ ਲੱਗਿਆ, ਇਹ ਮੇਨ ਕੈਂਸਰ ਵਾਸਤੇ ਹੀ ਹੈਗਾ ਜੀ? ਹਾਂਜੀ।
ਇਹ ਮੇਨ ਅੱਖਾਂ ਦਾ ਤੇ ਕੈਂਸਰ ਦਾ ਕੈਂਪ ਆ ਜੀ, ਮੇਨ ਜਿਹੜਾ ਕੈਂਪ ਆਪਣਾ ਅੱਖਾਂ ਦਾ।
ਪਤਾ ਨਹੀਂ ਚੱਲਦੀ ਆ ਮਗਰ ਆਵਾਜ਼ਾਂ ਮਾਰਨ ਲੱਗ ਜਾਂਦੇ ਜਿਵੇਂ। ਸਤਿ ਸ਼੍ਰੀ ਅਕਾਲ ਬਾਬੂ ਜੀ।
ਸਰ, ਦਿਓ ਜੀ ਇਸ ਬਾਰੇ ਜਾਣਕਾਰੀ।
ਮੈਂ doctor Jaspreet Singh, world cancer care ਤੋਂ, ਠੀਕ ਹੈ ਜੀ। ਅੱਜ ਸਾਡਾ ਕੈਂਪ ਇੱਥੇ ਲੱਗਾ ਹੋਇਆ ਜੀ ਇਸ ਪਿੰਡ ਤੇ ਕੁੱਲ ਦੋ ਸੌ ਦੇ ਕਰੀਬ ਮਰੀਜ਼ ਚੈੱਕ ਹੋ ਚੁੱਕੇ ਹਨ। ਤੇ ਮੈਂ ਦੱਸਣਾ ਚਾਹੁੰਦਾ ਕਿ ਵਰਲਡ ਕੈਂਸਰ ਕੇਅਰ ਟੀਮ ਕਰਦੀ ਕੀ ਹੈ। ਇਹ ਟੀਮ ਸਾਡੀ ਅ, ਕੈਂਸਰ ਬਣਨ ਤੋਂ ਪਹਿਲਾਂ ਹੀ ਰੋਕਦੀ ਹੈ। ਇਹ ਸਾਡਾ ਮਿਸ਼ਨ ਹੈ। ਇਹ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਦੀ ਟੀਮ ਹੈ, ਜਿਹਦੇ ਵਿੱਚ ਕੀ ਆਪਾਂ ਸਾਰੇ ਟੈਸਟ ਕਰਦੇ ਹਾਂ, ਜਿਵੇਂ ਕਿ ਅ, ਜ- ਜਨਾਨੀਆਂ ਦੀ ਛਾਤੀ ਦੇ ਕੈਂਸਰ ਲਈ ਮੈਮੋਗ੍ਰਾਫੀ ਟੈਸਟ ਕੀਤਾ ਜਾਂਦਾ ਹੈ, ਉਹਨਾਂ ਦੇ ਬੱਚੇਦਾਨੀ ਲਈ ਪੈਪ ਸਮੀਅਰ ਕੀਤਾ ਜਾਂਦਾ ਹੈ ਤੇ ਬੰਦਿਆਂ ਦੇ ਗਦੂਦਾਂ ਦੀ ਟੈਸਟ ਲਈ ਪੀਐਸਏ ਟੈਸਟ ਕੀਤਾ ਜਾਂਦਾ ਹੈ ਤੇ ਨਾਲ ਨਾਲ ਮੂੰਹ ਗਲੇ ਦੇ ਜਾਂਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਓਰਲ ਕੈਂਸਰ ਦੀ ਡਿਟੈਕਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਹੱਡੀਆਂ ਦਾ ਟੈਸਟ ਵੀ ਕੀਤਾ ਜਾ ਰਿਹਾ ਤੇ ਅ, ਅੱਖਾਂ ਦਾ ਵੀ ਜਾਂਚ ਕਰ ਰਹੇ ਹਾਂ ਤੇ ਨਾਲ ਨਾਲ ਉਹਨਾਂ ਨੂੰ ਐਨਕਾਂ ਵੀ ਦੇ ਰਹੇ ਹਾਂ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਅ, ਅੱਗੇ ਡਿਸੀਜ਼ ਆ ਰਹੀ ਹੈ, ਜਿਵੇਂ ਮੋਤੀਆ ਵਗੈਰਾ ਆ ਰਿਹਾ, ਉਹਨਾਂ ਨੂੰ ਆਪਾਂ ਆਪਰੇਟ ਕਰਨ ਲਈ ਵੀ ਕਹਿ ਰਹੇ ਹਾਂ ਤੇ ਕਿੱਥੇ ਜਾਣਾ ਚਾਹੀਦਾ ਉਹਨਾਂ ਨੂੰ ਉਹ ਵੀ ਦੱਸ ਰਹੇ ਹਾਂ। ਜਿਵੇਂ ਕਿ ਕਈਆਂ ਦੇ ਸਾਡੇ ਪੰਜਾਬ 'ਚ ਆਯੁਸ਼ਮਾਨ ਕਾਰਡ ਬਣੇ ਹੁੰਦੇ ਹਨ, ਜੋ ਕਿ ਕਈ ਮਰੀਜ਼ਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਯੂਜ਼ ਕਰਨੇ ਆ, ਤੇ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਉਹ ਉੱਥੇ ਜਾ ਕੇ ਆਪਣਾ ਟ੍ਰੀਟਮੈਂਟ ਕਰਾ ਸਕਦੇ ਤੇ ਉਹਨਾਂ ਦਾ ਇਲਾਜ ਬਿਲਕੁਲ ਮੁਫਤ ਹੋ ਸਕਦਾ ਹੈ।
ਇੱਕ ਡਾਕਟਰ ਸਾਹਿਬ, ਜੇ ਕੋਈ ਅਹ, ਰੱਬ ਨਾ ਕਰੇ ਕੋਈ ਪੇਸ਼ੈਂਟ ਹੈ, ਪੋਜ਼ਿਟਿਵ ਹੁੰਦਾ, ਪੋਜ਼ਿਟਿਵ ਹੁੰਦਾ ਕੈਂਸਰ ਦਾ, ਉਹ ਫਿਰ ਕਿੱਥੇ ਉਹਦਾ ਇਲਾਜ ਵਗੈਰਾ ਹੋਊਗਾ?
ਹਾਂਜੀ। ਦੇਖੋ, ਅ, ਆਪਾਂ ਜਿੱਥੇ ਕੈਂਪ ਲਾ ਰਹੇ ਹਾਂ, ਉਹਦੇ ਲਾਗੇ ਛਾਗੇ ਕਾਫੀ ਹਸਪਤਾਲ ਬਣੇ ਹੁੰਦੇ ਹਨ। ਜਿਵੇਂ ਕਿ ਅੱਜ ਦੇਖਿਆ ਜਾਵੇ, ਇੱਥੇ ਲਾਗੇ ਸਾਡੇ ਟਾਟਾ ਮੁੱਲਾਂਪੁਰ ਦਾ ਇੱਕ ਹਸਪੀਟਲ ਹੈ, ਉੱਥੇ ਚੰਡੀਗੜ੍ਹ ਵਗੈਰਾ ਤੇ ਲੁਧਿਆਣੇ 'ਚ ਵੀ ਜਾ ਸਕਦੇ ਹੋ, ਠੀਕ ਹੈ ਜੀ। ਉੱਥੇ ਬਣਿਆ, ਉੱਥੇ ਆਯੁਸ਼ਮਾਨ ਕਾਰਡ ਵੀ ਚੱਲ ਜਾਂਦਾ ਹੈ, ਜਿਹਦੇ ਵਿੱਚ ਮਰੀਜ਼ ਦੇ ਅ, ਜ਼ਿਆਦਾ ਪੈਸੇ ਨਹੀਂ ਲੱਗਦੇ ਤੇ ਉਹਨਾਂ ਨੂੰ ਟ੍ਰੀਟਮੈਂਟ ਵੀ ਵਧੀਆ ਮਿਲ ਜਾਂਦਾ ਹੈ।
ਤੁਹਾਡੀ ਟੀਮ ਰੈਕਮੈਂਡ ਕਰਦੀ ਹੈ ਜਾਂ?
ਸਾਡੀ ਟੀਮ ਰეკਮੈਂਡ ਨਹੀਂ ਕਰਦੀ, ਉਹਨਾਂ ਨੂੰ ਦੱਸਿਆ ਜਾਂਦਾ ਕਿ ਜਿਹੜਾ ਉਹਨਾਂ ਲਈ ਹਸਪੀਟਲ ਬੈਸਟ ਹੈ। ਜਿਵੇਂ ਕਿ ਓਰਲ ਕੈਂਸਰ ਲਈ ਟਾਟਾ ਮੁੱਲਾਂਪੁਰ ਹਸਪੀਟਲ ਹੈ, ਉੱਥੇ ਬੈਸਟ ਟ੍ਰੀਟਮੈਂਟ ਕੀਤਾ ਜਾਂਦਾ ਓਰਲ ਕੈਂਸਰ ਦਾ। ਜਿਵੇਂ ਹੀ ਬਾਕੀ ਟੈਸਟ ਵੀ ਜਿੱਥੇ ਉਹਨਾਂ ਦੇ ਮਰੀਜ਼ ਲਈ ਜ਼ਿਆਦਾ ਬੈਸਟ ਆਪਸ਼ਨ ਰਹਿੰਦੀ ਹੈ, ਆਪਾਂ ਉਹਨਾਂ ਨੂੰ ਉਸੇ ਤਰ੍ਹਾਂ ਗਾਈਡੈਂਸ ਕਰਦੇ ਹਾਂ। ਜਿਹੜੇ ਫਾਈਨੈਂਸ਼ੀਅਲ ਜ਼ਿਆਦਾ ਸਟਰੋਂਗ ਹੁੰਦੇ ਹਨ, ਉਹਨਾਂ ਨੂੰ ਜ਼ਿਆਦਾ ਦੱਸਿਆ ਜਾਂਦਾ ਕਿ ਉੱਥੇ ਜਾ ਸਕਦੇ ਹਨ ਪ੍ਰਾਈਵੇਟ ਵੀ, ਪਰ ਜਿਹਨਾਂ ਨੂੰ ਨਹੀਂ ਹੁੰਦਾ, ਉਹਨਾਂ ਨੂੰ ਆਪਾਂ ਦੱਸਦੇ ਹਾਂ ਕਿ ਆਯੁਸ਼ਮਾਨ ਕਾਰਡ ਵਗੈਰਾ ਤੇ ਸਿਹਤ ਕਾਰਡ ਇੱਕ ਨਿਆ ਅ, ਆਇਆ ਹੈ ਜੋ ਯੋਜਨਾ, ਜਿਹਦੇ ਵਿੱਚ ਦਸ ਲੱਖ ਤੱਕ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ। ਉਹ ਵੀ ਆਪਾਂ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਉੱਥੇ ਟ੍ਰੀਟਮੈਂਟ ਕਰਵਾਉਂਦੇ ਹਾਂ।
ਡਾਕਟਰ ਸਾਹਿਬ, ਅੱਜ ਆਪਣੇ ਕਿੰਨੀਆਂ?
ਦੇਖੋ, ਸਾਡੇ ਤੋਂ ਅੱਜ ਜੋ ਪਹਿਲਾਂ ਹੀ ਕੈਂਸਰ ਸੀਗੇ ਜਿਨ੍ਹਾਂ ਨੂੰ, ਉਹ ਦਸ ਮਰੀਜ਼ ਆਏ ਨੇ, ਠੀਕ ਹੈ। ਉਹਨਾਂ ਨੂੰ ਆਪਾਂ ਗਾਈਡੈਂਸ ਕੀਤੀ ਹੈ। ਉਹਨਾਂ ਦਾ ਵੈਸੇ ਆਲਰੇਡੀ ਟ੍ਰੀਟਮੈਂਟ ਚੱਲ ਰਿਹਾ ਹੈ, ਠੀਕ ਹੈ। ਬਾਕੀ ਆਪਾਂ ਉਹਨਾਂ ਨੂੰ ਗਾਈਡੈਂਸ ਦਿੱਤੀ ਹੈ ਤੇ ਉਹ ਜਿੱਥੇ ਕਰਾ ਰਹੇ ਉਹ ਵਧੀਆ ਕਰਾ ਰਹੇ ਨੇ ਟ੍ਰੀਟਮੈਂਟ ਆਪਣਾ। ਹਾਂਜੀ।
ਤੁਸੀਂ ਟ੍ਰੀਟਮੈਂਟ ਕਰਦੇ ਹੋ, ਕਿੰਨੀਆਂ ਵੈਨਸ, ਕਿੰਨੀਆਂ ਗੱਡੀਆਂ, ਕਿੰਨੀਆਂ ਤੁਹਾਡੇ?
ਸਾਡੀਆਂ ਅੱਜ ਇੱਥੇ ਪੰਜ ਗੱਡੀਆਂ ਆਈਆਂ ਹੋਈਆਂ ਨੇ ਜੀ। ਤੇ ਸਾਡੇ ਜੀ ਸੱਤ ਡਾਕਟਰ ਆਏ ਹੋਏ ਨੇ ਜੀ, ਬਾਕੀ ਸਾਰਾ ਸਟਾਫ ਆਏ ਹੋਏ ਆ।
ਤੇ ਡਾਕਟਰ ਕਿੰਨੇ ਡਾਕਟਰ ਨੇ ਤੁਹਾਡੇ?
ਟੋਟਲ ਸਾਡੇ ਵੀਹ ਤੋਂ ਪੱਚੀ ਮੈਂਬਰਸ ਨੇ ਜੀ।
ਕਿਵੇਂ ਲੱਗਾ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਕਿਲੀ ਚਾਹਲਾਂ ਦਾ ਪ੍ਰਧਾਨ, ਤੇ ਅੱਜ ਮੈਂ ਕੋਕਰੀ ਹੇਅਰ ਵਿਖੇ ਕੈਂਸਰ ਦਾ ਚੈੱਕਅਪ ਕਰਾਉਣਾ ਸੀਗਾ ਤੇ ਅੱਖਾਂ ਦਾ ਚੈੱਕ ਕਰਵਾਉਣਾ ਸੀਗਾ।
ਤੇ ਜਿਹੜਾ ਕਿ ਇਸ ਪਿੰਡ ਨੇ ਬਹੁਤ ਵੱਡਾ ਉਪਰਾਲਾ ਕੀਤਾ, ਨਗਰ ਦੀ ਪੰਚਾਇਤ ਨੇ ਤੇ ਸਮੂਹ ਐਨ ਆਰ ਆਈ ਵੀਰ ਤੇ ਖਾਸ ਕਰ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਜਿਹੜੀਆਂ ਇਹ ਘਾਤਕ ਬਿਮਾਰੀਆਂ ਸਾਨੂੰ ਇਹ ਸਾਡੀ ਪਹੁੰਚ ਤੋਂ ਬਾਹਰ ਹੈ ਤੇ ਇਹ ਜੇ ਫ੍ਰੀ ਕੈਂਪਾਂ ਦੇ ਵਿੱਚ ਆ ਕੇ ਸਾਰਿਆਂ ਨੂੰ ਇਲਾਜ ਕਰਾਉਣਾ ਚਾਹੀਦਾ ਤੇ ਚੈੱਕਅਪ ਕਰਾਉਣੇ ਚਾਹੀਦੇ ਆ। ਸੋ ਐਨ ਆਰ ਆਈ ਵੀਰਾਂ ਨੂੰ ਫੇਰ ਦੁਬਾਰਾ ਇਹ ਕਹਿੰਦੇ ਅਸੀਂ ਕਿ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣ ਪਿੰਡ-ਪਿੰਡ, ਤਾਂ ਕਿ ਇਸ ਨਾਮਰਾਦ ਬਿਮਾਰੀ ਤੋਂ ਛੁਟਕਾਰਾ ਪਾਇਆ ਜਾ ਸਕੇ।